ਪਰ ਜੋ ਅੱਜ ਇਹ ਘਟਨਾ ਵਾਪਰੀ ਹੈ, ਬੜੀ ਮੰਦਭਾਗੀ ਹੈ। ਪੂਰਾ ਐਸਸੀ ਸਮਾਜ, ਪੂਰਾ ਪੰਜਾਬ ਇਸ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ ਔਰ ਵਿਰੋਧਤਾ ਕਰਦਾ।
ਉਹਨਾਂ ਨੇ ਚੂੜੇ ਚਮਾਰ ਕਹਿ ਕੇ ਵੀ ਢੇਡੋ, ਤੁਹਾਨੂੰ ਅੱਗੇ ਫੇਰ ਮਤਲਬ ਚੰਮ ਚੱਕਣ ਲਾ ਦਾਂਗੇ, ਤੁਸੀਂ ਕਬਜ਼ਾ ਕਰਨਾ ਹੈ ਸਾਡੇ ਤੇ।
ਕਿਉਂਕਿ ਇੰਨਾ ਡਰ ਹੈ, ਸਹਿਮ ਹੈ ਪਿੰਡ ਦੇ ਵਿੱਚ ਉਸ ਮੋਰਚੇ ਦਾ ਕਿ ਪਿੰਡ ਤੋਂ ਲੋਕਾਂ ਦਾ ਨਿਕਲਣਾ ਤੇ ਵੜਨਾ ਬੰਦ ਕੀਤਾ ਹੋਇਆ।
ਉਦੋਂ ਬਾਅਦ ਮੈਂ ਆਇਆ ਜਦ ਪੁਲਿਸ ਆ ਗਈ ਉੱਥੇ। ਪੁਲਿਸ ਵਾਲਿਆਂ ਨੇ ਗੱਡੀ 'ਚ ਲੱਦਿਆ ਉਹ, ਮੈਨੂੰ ਕਹਿੰਦੇ, "ਬਾਬੇ ਤੂੰ ਵੀ ਵਗ ਜਾ, ਵੀ ਅਸੀਂ ਇਹਨੂੰ ਲੈ ਕੇ ਜਾਂਦੇ ਹਾਂ।"
ਹੁਣ ਦੁਬਾਰਾ ਜਿਹੜਾ ਇਹ ਕੁੱਟਿਆ ਮੁੰਡਾ, ਇਹ ਦੁੱਧ ਲੈਣ ਗਿਆ ਸੀ ਡਕਾਲੇ ਤੋਂ, ਆਂਦੇ ਹੋਏ ਉਹਨਾਂ ਨੇ ਘੇਰ ਕੇ ਕੁੱਟਿਆ।
ਜੇ ਸਾਨੂੰ ਇਨਸਾਫ ਨਾ ਮਿਲਿਆ, ਆਉਣ ਵਾਲੇ ਸਮੇਂ ਵਿੱਚ ਅਸੀਂ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਵੀ ਕਰਾਂਗੇ, ਜੇ ਸਾਨੂੰ ਇਨਸਾਫ ਨਾ ਮਿਲਿਆ।
ਪਰ ਇਹਦੇ ਜਿਹੜੇ ਨਿਸ਼ਾਨ ਨੇ, ਡੂੰਘੇ ਨੇ ਤੇ ਗੁੱਝੇ ਸੱਟਾਂ ਵੀ ਮਾਰੀਆਂ ਤੇ ਲੱਤਾਂ ਦੇ ਉੱਤੇ ਖੂਨ ਵੀ ਚੱਲ ਰਿਹਾ, ਸਿਰ ਦੇ ਉੱਤੇ, ਕੰਨ ਤੇ ਖੂਨ ਆਇਆ, ਪਰ ਬਾਕੀ ਹੋਰ ਸੱਟ ਸਿਰ ਤੇ ਨਹੀਂ ਹੈਗੀ।
ਜੇ ਸਾਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਪੰਜਾਬ ਬੰਦ ਕਰਨ ਦੀ ਵੀ ਸ਼ਮਤਾ ਰੱਖਦੇ ਹਾਂ।
Punjab81 News ਦੇਖ ਰਹੇ ਹੋ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਜਿਤੇਸ਼ ਜੋਲੀ। ਜੀ ਹਾਂ, ਗੱਲ ਕਰਾਂਗੇ ਬਿਠੋਈ ਕਲਾਂ ਦੇ ਵਿੱਚ ਜ਼ਮੀਨ ਮਾਮਲੇ ਨੂੰ ਲੈ ਕੇ ਮਸਲਾ ਭਖਦਾ ਨਜ਼ਰ ਆ ਰਿਹਾ। ਬੀਤੇ ਦਿਨੀਂ ਬੀਡੀਪੀਓ ਦਫ਼ਤਰ ਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਦਾ ਬੀਡੀਪੀਓ ਦਫ਼ਤਰ ਦੇ ਵਿੱਚ ਟਕਰਾਅ ਹੁੰਦਾ ਹੈ, ਸੱਟਾਂ ਲੱਗਦੀਆਂ ਨੇ। ਉਸ ਤੋਂ ਬਾਅਦ ਅੱਜ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਵੀ ਬਠੋਈ ਕਲਾਂ ਤੋਂ ਕੁਝ ਲੋਕ ਪਹੁੰਚਦੇ ਨੇ, ਜਿਨ੍ਹਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਨੌਜਵਾਨ ਦੇ ਸੱਟਾਂ ਲੱਗਦੀਆਂ ਨੇ। ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਮੁਖਤਿਆਰ ਸਿੰਘ ਜੀ।
ਮੁਖਤਿਆਰ ਸਿੰਘ ਜੀ, ਕੀ ਮਾਮਲਾ ਕੀ ਹੈ ਜੋ ਸੱਟਾਂ ਲੱਗੀਆਂ ਨੇ ਮੁੰਡੇ ਦੇ?
ਮਾਮਲਾ ਸਰ, ਜਿਹੜੀ ਸ਼ਾਮਲਾਟ ਜ਼ਮੀਨ ਆ 602 ਕਿੱਲਾ, ਉਹਦੇ ਵਿੱਚ ਕੁਲਦੀਪ ਸਿੰਘ ਨੇ ਮੇਨ ਰੋਲ ਸੀ, ਇਹਨੇ ਕੇਸ ਲੜਿਆ ਤੇ 4/6/2025 ਨੂੰ ਜਿਹੜੀ ਬੋਲੀ ਹੋਈ ਸੀ, ਉੱਥੇ ਉਹਨਾਂ ਨੇ ਬੋਲੀ ਦੇ ਟਾਈਮ ਜਿਹੜਾ ਹਮਲਾ ਹੋਇਆ ਸਾਡੇ ਤੇ, ਉਹਨਾਂ ਨੇ ਚੂੜੇ ਚਮਾਰ ਕਹਿ ਕੇ ਵੀ ਢੇਡੋ, ਤੁਹਾਨੂੰ ਅੱਗੇ ਫੇਰ ਮਤਲਬ ਚੰਮ ਚੱਕਣ ਲਾ ਦਾਂਗੇ, ਤੁਸੀਂ ਕਬਜ਼ਾ ਕਰਨਾ ਹੈ ਸਾਡੇ ਤੇ। ਉਹਨਾਂ ਨੇ ਸਾਨੂੰ ਬਾਰ-ਬਾਰ ਇਹੀ ਕਹਿੰਦੇ ਰਹੇ ਤੇ ਸਾਡੇ ਤੇ ਉਹਨਾਂ ਨੇ ਹਮਲਾ ਕਰਿਆ, ਡੰਡੇ ਸੋਟੇ ਮਾਰੇ।
ਮਤਲਬ ਜਾਤੀ ਸੂਚਕ ਸ਼ਬਦ ਨੇ ਜੋ ਬੋਲੇ ਗਏ ਨੇ।
ਜਾਤੀ ਚੂੜਾ ਚਮਾਰ ਉਹਨਾਂ ਨੇ ਬੋਲਿਆ ਗਿਆ ਵੀ ਚਮਾਰ ਚੂੜੇ ਢੇਡੋ, ਵੀ ਤੁਸੀਂ ਜਿਹੜਾ ਕੰਮ ਕਰਦੇ ਸੀ ਉਹੀ ਕੰਮ ਫਿਰ ਤੁਹਾਨੂੰ ਲਾ ਦਾਂਗੇ ਕਰਨਾ। ਉਸ ਤੋਂ ਬਾਅਦ ਸਾਡੇ ਤੇ
ਤੇ ਅੱਜ ਦੱਸੋ ਨਾ, ਅੱਜ ਕੀ ਜਿਹੜੀ ਨੌਜਵਾਨ ਸੱਟਾਂ ਲੱਗੀਆਂ ਨੇ?
ਅੱਜ ਜਿਹੜੇ ਕੁਲਦੀਪ ਸਿੰਘ ਜ਼ਿਮੀਂਦਾਰ ਆ, ਜਿਹੜਾ ਸਾਡੇ 13 ਸਾਲ ਦੇ ਸਾਡੇ ਨਾਲ ਚੱਲ ਰਿਹਾ, ਉਹਨੇ ਕੇਸ ਸਾਰਾ ਕਲੀਅਰ ਕਰਕੇ ਹਾਈ ਕੋਰਟ ਹੁਣ ਉਹ ਚਲਿਆ ਗਿਆ ਕੇਸ, ਜਿਹਦੇ ਵਿੱਚ 98 ਕਿੱਲਿਆਂ ਦੀ ਬੋਲੀ ਹੋਈ ਆ। ਇੱਕ ਬਟਾ ਤੀਜਾ ਹਿੱਸਾ ਸਾਡੇ ਐਸਸੀ ਕੋਟੇ ਦੇ ਵਿੱਚ ਕੱਢ ਕੇ ਬਾਕੀ ਖੁੱਲ੍ਹੀ ਬੋਲੀ ਹੋਈ ਆ, ਜਿਹਦੇ ਕਬਜ਼ੇਦਾਰਾਂ ਨੂੰ ਕੋਈ ਉਹਨਾਂ ਦੇ ਵਿੱਚ ਮਤਲਬ ਦੁਬਾਰਾ ਉਹਨਾਂ ਦੀ ਬੋਲੀ ਨਹੀਂ ਹੋਈ। ਤੇ ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹਦੇ ਵਿੱਚ ਸਾਡੀ ਕੁੱਟਮਾਰ ਕੀਤੀ ਗਈ ਉਹਨਾਂ ਨੇ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ ਹਾਲੇ ਤੱਕ। ਹੁਣ ਦੁਬਾਰਾ ਜਿਹੜਾ ਇਹ ਕੁੱਟਿਆ ਮੁੰਡਾ, ਇਹ ਦੁੱਧ ਲੈਣ ਗਿਆ ਸੀ ਡਕਾਲੇ ਤੋਂ, ਆਂਦੇ ਹੋਏ ਉਹਨਾਂ ਨੇ ਘੇਰ ਕੇ ਕੁੱਟਿਆ।
ਕੀ ਲੱਗਦਾ ਕਿ ਇਹਨੂੰ ਇਸੀ ਨੌਜਵਾਨ ਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ?
ਇਹਨੂੰ ਨਿਸ਼ਾਨਾ ਇਹ ਬਣਾਇਆ ਗਿਆ ਕਿਉਂਕਿ ਇਹਨੇ ਕੇਸ ਲੜਿਆ 13 ਸਾਲਾਂ ਤੋਂ ਇਸ ਸ਼ਾਮਲਾਟ ਜ਼ਮੀਨ ਦਾ, ਐਸਸੀ ਭਾਈਚਾਰੇ ਦੇ ਨਾਲ।
ਕੀ ਸੱਟਾਂ ਮਾਰੀਆਂ ਨੇ, ਇਹਦੇ ਕੋਈ ਤਿੱਖੇ ਵੈਪਨ ਲਾਏ ਵਰਤੇ ਗਏ ਨੇ ਜਾਂ ਕਿਵੇਂ, ਕੀ ਸੱਟਾਂ ਡਾਂਗਾ ਸੋਟੇ?
ਉਸ ਟਾਈਮ ਜੀ ਅਸੀਂ ਮੌਕੇ ਤੇ ਨਹੀਂ ਸੀ, ਪਰ ਇਹਦੇ ਜਿਹੜੇ ਨਿਸ਼ਾਨ ਨੇ ਡੂੰਘੇ ਨੇ ਤੇ ਗੁੱਝੇ ਸੱਟਾਂ ਵੀ ਮਾਰੀਆਂ ਤੇ ਲੱਤਾਂ ਦੇ ਉੱਤੇ ਖੂਨ ਵੀ ਚੱਲ ਰਿਹਾ, ਸਿਰ ਦੇ ਉੱਤੇ ਕੰਨ ਤੇ ਖੂਨ ਆਇਆ, ਪਰ ਬਾਕੀ ਹੋਰ ਸੱਟ ਕੋਈ ਸਿਰ ਤੇ ਨਹੀਂ ਹੈਗੀ।
ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਅਸੀਂ ਪ੍ਰਸ਼ਾਸਨ ਮੌਕੇ ਤੇ ਡਕਾਲੇ ਚੌਂਕੀ 'ਚ ਕੋਈ ਨਹੀਂ ਸੀ, ਇੱਕ ਜਿਹੜੇ ਮੁਲਾਜ਼ਮ ਸੀ ਉਹਨੂੰ ਲੜਾਈ ਹੋਈ ਆ, ਉਹਨੂੰ ਪ੍ਰਸ਼ਾਸਨ ਆਪ ਲਿਆ ਚੱਕ ਕੇ। ਸਾਡੀ ਤਾਂ ਤਾਕਤ ਨਹੀਂ, ਸਾਨੂੰ ਤਾਂ ਨਿਕਲ ਹੀ ਭੈਣੀ ਆ ਕੇ ਐਂਬੂਲੈਂਸ ਆਈ, ਐਂਬੂਲੈਂਸ ਦੇ ਵਿੱਚ ਉਹਨੂੰ ਪਾ ਕੇ ਅਸੀਂ ਨਾਲ ਆ ਕੁਲਦੀਪ ਸਿੰਘ ਦੇ। ਬਾਕੀ ਸਾਡੇ ਪ੍ਰਸ਼ਾਸਨ ਨੂੰ ਤੇ ਮੀਡੀਆ ਨੂੰ ਵੀ ਇਹੀ ਬੇਨਤੀ ਆ ਵੀ ਜਿਹੜਾ ਉਹਨਾਂ ਦਾ ਧਰਨਾ ਲੱਗਿਆ ਉਹ ਚੁਕਾਇਆ ਜਾਵੇ। ਜਿੰਨੇ ਵੀ ਐਸਸੀ ਭਾਈਚਾਰਾ ਉੱਥੇ ਨੂੰ ਲੰਘਦਾ ਉਹਨੂੰ ਸਾਰਿਆਂ ਨੂੰ ਦਬਾਇਆ ਜਾਂਦਾ, ਉਹਨਾਂ ਦੇ ਕੁੱਟਮਾਰ ਕਰੀ ਜਾਂਦੇ, ਜਿਸ ਤਰ੍ਹਾਂ ਹੁਣ ਕੁਲਦੀਪ ਸਿੰਘ ਦੀ ਕੀਤੀ ਆ। ਅਸੀਂ ਇਹੀ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਤੇ ਪੱਤਰਕਾਰਾਂ ਨੂੰ ਵੀ ਇਹ ਜਿੰਨੀ ਵੀ ਖਬਰ ਆ ਔਰ ਉਹਨਾਂ ਦੋਸ਼ੀਆਂ ਤੇ ਕਾਰਵਾਈ ਕਰਾਉਣ ਦੀ ਸਾਡੇ ਨਾਲ ਜਿੰਨੀ ਵੀ ਹੁੰਦੀ ਹੈ ਮਦਦ ਕਰਨਾ।
ਸੋ ਇਹ ਸਨ ਪਿੰਡ ਦੇ ਵਸਨੀਕ ਜਿਨ੍ਹਾਂ ਨਾਲ ਗੱਲਬਾਤ ਕੀਤੀ। ਹੋਰ ਵੀ ਪਿੰਡ ਦੇ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਸ਼ਮਸ਼ੇਰ ਸਿੰਘ ਜੀ, ਮੈਂ ਕੁਲਦੀਪ ਦਾ ਭਰਾ ਜੀ।
ਕੀ ਮਾਮਲਾ ਕੀ ਹੋਇਆ ਅੱਜ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ?
ਇਹ ਸਾਨੂੰ ਪਤਾ ਲੱਗਾ ਜੀ, ਸਾਡਾ ਲੜਕਾ ਨਾ ਡਕਾਲੇ ਨੂੰ ਬੱਚਿਆਂ ਦੇ ਬੂਟ ਲੈਣ ਆ ਰਿਹਾ ਸੀ, ਤਾਂ ਦੇਖਿਆ ਨਾ ਇਹਨੂੰ ਕੁੱਟਣ ਲੱਗੇ ਹੋਏ।
ਜੀ।
ਉਹਨੂੰ ਵੀ ਘੇਰ ਲਿਆ, ਉਹ ਮੋਟਰਸਾਈਕਲ ਛੱਡ ਕੇ ਭੱਜ ਗਿਆ। ਉਦੋਂ ਬਾਅਦ ਮੈਂ ਆਇਆ ਜਦ ਪੁਲਿਸ ਆ ਗਈ ਉੱਥੇ, ਪੁਲਿਸ ਵਾਲਿਆਂ ਨੇ ਗੱਡੀ 'ਚ ਲੱਦਿਆ ਉਹ। ਮੈਨੂੰ ਕਹਿੰਦੇ ਬਾਬੇ ਤੂੰ ਵੀ ਵਗ ਜਾ ਵੀ ਅਸੀਂ ਇਹਨੂੰ ਲੈ ਕੇ ਜਾਂਦੇ ਹਾਂ।
ਜੀ।
ਹਾਂ, ਉਹਦੀ ਬਹੁਤ ਕੁਟਾਈ ਕੀਤੀ ਉੱਥੇ।
ਸੋ ਪਿੰਡ ਦੇ ਕੁਝ ਹੋਰ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਅਜੈਬ ਸਿੰਘ ਬਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ। ਮੈਨੂੰ ਪਤਾ ਲੱਗਿਆ ਇਸ ਘਟਨਾ ਦਾ, ਮੈਂ ਰਜਿੰਦਰਾ ਹਸਪੀਟਲ ਪਹੁੰਚਿਆ, ਜਿੱਥੇ ਬੰਦੇ ਦੇ ਨਾਲ ਇੰਨੀ ਕੁੱਟਮਾਰ ਕੀਤੀ ਹੈ ਔਰ ਲੈ ਕੇ ਵੀ ਉਹਨੂੰ ਪੰਜਾਬ ਪੁਲਿਸ ਲੈ ਕੇ ਆਈ ਹੈ ਚੌਂਕੀ ਡਕਾਲਾ ਦੀ, ਕਿਉਂਕਿ ਇੰਨਾ ਡਰ ਹੈ, ਸਹਿਮ ਹੈ ਪਿੰਡ ਦੇ ਵਿੱਚ ਉਸ ਮੋਰਚੇ ਦਾ ਕਿ ਪਿੰਡ ਤੋਂ ਲੋਕਾਂ ਦਾ ਨਿਕਲਣਾ ਤੇ ਵੜਨਾ ਬੰਦ ਕੀਤਾ ਹੋਇਆ। ਇਹ ਬਹੁਤ ਮੰਦਭਾਗੀ ਘਟਨਾ ਹੈ, ਕਿਉਂਕਿ ਜੀਣ ਦਾ ਅਧਿਕਾਰ ਇਸ ਦੇਸ਼ ਦੇ ਵਿੱਚ ਹਰ ਇੱਕ ਨਾਗਰਿਕ ਨੂੰ ਹੈ। ਜੇ ਕਿਸਾਨੀ ਅੰਦੋਲਨ ਚੱਲਿਆ ਤਾਂ ਮੋਰਚਾ ਲਾਇਆ ਤਾਂ ਉਹ ਲੋਕਾਂ ਨੂੰ ਪਿੰਡ ਤੋਂ ਨਿਕਲਣਾ ਬੰਦ ਕਰਨਗੇ। ਸਭ ਦਾ ਰਾਈਟ ਆ, ਸਭ ਦਾ ਅਧਿਕਾਰ ਹੈ, ਪਰ ਜੋ ਅੱਜ ਇਹ ਘਟਨਾ ਵਾਪਰੀ ਹੈ ਬੜੀ ਮੰਦਭਾਗੀ ਹੈ। ਪੂਰਾ ਐਸਸੀ ਸਮਾਜ, ਪੂਰਾ ਪੰਜਾਬ ਇਸ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ ਔਰ ਵਿਰੋਧਤਾ ਕਰਦਾ। ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹੀ ਹਾਲਾਤ ਰਹੇ ਤਾਂ ਇਹ ਗਰੀਬ ਲੋਕ ਕਿੱਥੇ ਜਾਣਗੇ? ਅਗਰ ਸਾਨੂੰ ਇਸ ਮਸਲੇ 'ਚ ਜਸਟਿਸ ਇਨਸਾਫ ਨਾ ਮਿਲਿਆ ਤਾਂ ਪੂਰਾ ਪਿੰਡ ਦਾ ਐਸਸੀ ਸਮਾਜ, ਬੀਸੀ ਸਮਾਜ ਔਰ ਹੋਰ ਕਮਿਊਨਿਟੀਆਂ ਪੂਰੇ ਪੰਜਾਬ ਦੀਆਂ ਲੋਕ ਸੜਕਾਂ ਤੇ ਆ ਕੇ ਇਸ ਮੋਰਚੇ ਦਾ ਔਰ ਇਸ ਘਟਨਾ ਦਾ ਪੂਰਾ ਵਿਰੋਧ ਕਰਨਗੀਆਂ। ਜੇ ਸਾਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਪੰਜਾਬ ਬੰਦ ਕਰਨ ਦੀ ਵੀ ਸ਼ਮਤਾ ਰੱਖਦੇ ਹਾਂ। ਸਾਡਾ ਐਸਸੀ ਭਾਈਚਾਰਾ, ਕਿਉਂਕਿ ਜਿਨ੍ਹਾਂ ਨੂੰ ਉਹਨਾਂ ਨੇ ਜਾਤੀ ਸੂਚਕ ਸ਼ਬਦ ਬੋਲ ਕੇ ਵੀ ਗਾਲਾਂ ਕੱਢੀਆਂ ਨੇ, ਉਹ ਵੀਡੀਓ ਵੀ ਰਿਕਾਰਡ ਹੈ। ਇਸੇ ਮੁੱਦੇ ਤੋਂ ਲੈ ਕੇ ਪੂਰੇ ਪੰਜਾਬ ਦਾ ਐਸਸੀ ਸਮਾਜ ਸੜਕਾਂ ਤੇ ਆਊਗਾ ਔਰ ਜੇ ਸਾਨੂੰ ਇਨਸਾਫ ਨਾ ਮਿਲਿਆ, ਇਹ ਸਾਰਾ ਸਮਾਜ ਸੜਕਾਂ ਤੇ ਆਉਣ ਲਈ ਮਜਬੂਰ ਹੋਏਗਾ। ਔਰ ਅਸੀਂ ਅੱਜ ਤੋਂ ਹੀ ਡੀਸੀ ਦਫ਼ਤਰ ਦੇ ਬਾਹਰ ਪੱਕਾ ਮੋਰਚਾ ਲਾਉਣ ਲੱਗੇ ਹਾਂ। ਜੇ ਸਾਨੂੰ ਇਨਸਾਫ ਨਾ ਮਿਲਿਆ, ਆਉਣ ਵਾਲੇ ਸਮੇਂ ਵਿੱਚ ਅਸੀਂ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਵੀ ਕਰਾਂਗੇ ਜੇ ਸਾਨੂੰ ਇਨਸਾਫ ਨਾ ਮਿਲਿਆ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਇਹ ਸਨ ਬਠੋਈ ਕਲਾ ਪਿੰਡ ਤੋਂ ਉਹ ਵਸਨੀਕ ਜਿਨ੍ਹਾਂ ਦੇ ਨੌਜਵਾਨ ਦੇ ਸੱਟਾਂ ਲੱਗਦੀਆਂ ਨੇ, ਗੰਭੀਰ ਸੱਟਾਂ ਲੱਗਦੀਆਂ ਨੇ ਤੇ ਹਸਪਤਾਲ ਦੇ ਵਿੱਚ ਲੈ ਕੇ ਆਉਂਦੇ ਨੇ। ਸੋ ਦੱਸ ਦਈਏ ਕਿ ਪਿੰਡ ਵਾਸੀਆਂ ਵੱਲੋਂ ਇਹ ਵੀ ਕਿਹਾ ਗਿਆ ਕਿ ਜੇਕਰ ਸਾਨੂੰ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦਾ ਇਨਸਾਫ ਨਹੀਂ ਮਿਲਦਾ ਤਾਂ ਸਾਡੇ ਵੱਲੋਂ ਵੱਡੇ ਪੱਧਰ ਤੇ ਹੈ ਜੋ ਮੋਰਚਾ ਲਾਇਆ ਜਾਵੇਗਾ।